ਅੰਮ੍ਰਿਤਸਰ ਵਿੱਚ ਜ਼ਿਲਾ ਪਰਿਸ਼ਦ ਅਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਸਖਤ ਅਤੇ ਪੁਖਤਾ ਸੁਰੱਖਿਆ ਇੰਤਜ਼ਾਮ ਕੀਤੇ ਗਏ ਹਨ। ਡੀਐਸਪੀ ਯਾਦਵਿੰਦਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਲਾਕ ਵੇਰਕਾ ਅਤੇ ਬਲਾਕ ਅਟਾਰੀ ਅਧੀਨ ਹੋ ਰਹੀਆਂ ਚੋਣਾਂ ਲਈ ਅੱਜ ਸਾਰੀਆਂ ਪੋਲਿੰਗ ਪਾਰਟੀਆਂ ਦੀ ਡਿਸਪੈਚ ਕੀਤੀ ਜਾ ਰਹੀ ਹੈ। ਡੀਏਵੀ ਕਾਲਜ ਨੂੰ ਚੋਣਾਂ ਲਈ ਡਿਸਪੈਚ ਸੈਂਟਰ ਬਣਾਇਆ ਗਿਆ ਹੈ, ਜਿੱਥੋਂ ਵੱਖ-ਵੱਖ ਇਲਾਕਿਆਂ ਲਈ ਟੀਮਾਂ ਰਵਾਨਾ ਹੋ ਰਹੀਆਂ ਹਨ। ਚੋਣ ਪ੍ਰਕਿਰਿਆ ਨੂੰ ਅਮਨ ਸ਼ਾਂਤੀ ਨਾਲ ਸਫਲ ਬਣਾਉਣ ਲਈ ਬਹੁਤ ਵੱਡੀ ਗਿਣਤੀ ਵਿੱਚ ਪੁਲਿਸ ਕਰਮਚਾਰੀ ਤਾਇਨਾਤ ਕੀਤੇ ਗਏ ਹਨ।
ਦੇਖੋ ਜੀ, ਇੱਥੇ ਦੋ ਬੂਥ ਬਣੇ, ਦੋ ਬਲਾਕ ਹੈ, ਬਲਾਕ ਵੇਰਕਾ, ਬਲਾਕ ਅਟਾਰੀ। ਉਹਦੇ ਵਾਸਤੇ ਹੈ ਵੀ ਹਰ ਰੂਮ ਦੇ ਵਿੱਚ 1 ਤੋਂ 10 ਪਾਰਟੀਆਂ ਦਾ ਅਰੇਂਜਮੈਂਟ ਕੀਤਾ ਹੈ। ਬੜੇ ਵਧੀਆ ਤਰੀਕੇ ਦੇ ਨਾਲ, ਬੜੇ ਆਰਾਮ ਦੇ ਨਾਲ ਜਿਹੜਾ ਉਹ ਪਾਰਟੀਆਂ ਆ ਰਹੀਆਂ ਨੇ, ਆਪਣਾ ਸਮਾਨ ਲੈ ਕੇ ਜਾ ਰਹੀਆਂ ਨੇ ਤੇ ਕਿਸੇ ਤਰ੍ਹਾਂ ਦੀ ਵੀ ਕੋਈ ਮੁਸ਼ਕਲ ਜਿਹੜੀ ਪੇਸ਼ ਜਿਹੜੀ ਹੈ ਉਹਨਾਂ ਨੂੰ ਨਹੀਂ ਆ ਰਹੀ। 14 ਨੂੰ ਵੋਟਾਂ ਹੋ ਰਹੀਆਂ ਜੀ, 8 ਤੋਂ 4 ਦਾ ਟਾਈਮਿੰਗ ਹੈ ਤੇ ਅੱਜ ਪਾਰਟੀਆਂ ਨੇ ਆਪਣੇ ਆਪਣੇ ਬੂਥਾਂ ਤੇ ਪਹੁੰਚ ਜਾਣਾ, ਜਾ ਕੇ ਉਹਨਾਂ ਨੇ ਆਪਣਾ ਬੂਥ ਜਿਹੜਾ ਸੈਟਲਮੈਂਟ ਕਰ ਲੈਣਾ। ਕੱਲ੍ਹ ਪੂਰਾ ਅਮਨ ਤਰੀਕੇ ਦੇ ਨਾਲ ਜਿਹੜੀਆਂ ਵੋਟਾਂ ਕਰਨੀਆਂ। ਲੋਕਾਂ ਨੂੰ ਇਹ ਹੈ ਵੀ ਵੱਧ ਤੋਂ ਵੱਧ ਜਿਹੜਾ ਹੈ ਵੋਟਾਂ ਵਿੱਚ ਭਾਗ ਲਿਆ ਜਾਵੇ ਤਾਂ ਕਿ ਵੱਧ ਤੋਂ ਵੱਧ VOTING percent ਹੋ ਜਾਏ, ਆਪਣਾ ਨੁਮਾਇੰਦਾ ਚੁਣਨ ਦੇ ਵਿੱਚ ਵਧੀਆ ਜਿਹੜਾ ਨੁਮਾਇੰਦਾ ਚੁਣਿਆ ਜਾਵੇ, ਵੱਧ ਤੋਂ ਵੱਧ VOTING ਹੋਵੇ। ਬਿਲਕੁਲ ਜੀ, ਪੂਰੀਆਂ ਤਿਆਰੀਆਂ ਜੀ, ਪੂਰਾ ਅਮਨ ਤਰੀਕੇ ਨਾਲ ਜਿਹੜੀ ਇਲੈਕਸ਼ਨ ਹੋਏਗੀ।
ਵੇਖੋ, ਤੁਹਾਨੂੰ ਪਤਾ ਜ਼ਿਲਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਨੇ ਹੈਗੀਆਂ ਨੇ, ਆਪਣੇ ਸਾਰੇ ਬੂਥਾਂ ਤੇ ਸਿਕਿਉਰਿਟੀ ਲਾਈ ਗਈ ਹੈ ਤੇ ਫ੍ਰੀ ਹੈਂਡ ਜਿਹੜੀਆਂ ਹੈਗੀਆਂ ਸਭ ਇਲੈਕਸ਼ਨ ਕਰਾਵਾਂਗੇ, ਕੋਈ ਇੱਦਾਂ ਦੀ ਨਹੀਂ ਗੱਲ ਹੈ। ਵੇਖੋ, ਸਾਡੇ ਟੋਟਲ ਜਿਹੜੇ ਵੇਰਕਾ ਬਲਾਕ ਦੇ ਤੇ ਅਟਾਰੀ ਬਲਾਕ ਦੇ ਸਾਡੇ ਹੈਗੇ ਨੇ 61 ਲੋਕੇਸ਼ਨਾਂ ਨੇ ਤੇ ਵੇਰਕਾ ਬਲਾਕ ਦੀਆਂ 73 ਅਟਾਰੀ ਬਲਾਕ ਦੇ, ਜਿਹਦੇ ਵਿੱਚ 112 ਐਨਜੀਓ ਤੇ 58 ਈਪੀਓ ਤੇ ਇਹ ਲੱਗੇ ਨੇ ਵੇਰਕਾ ਬਲਾਕ ਦੇ ਵਿੱਚ। ਅਟਾਰੀ ਬਲਾਕ ਦੇ ਵਿੱਚ 100 ਐਨਜੀਓ ਤੇ 115 ਈਪੀਓ, ਟੋਟਲ 396 ਮੁਲਾਜ਼ਮ ਜਿਹੜੇ ਡਿਪਿਊਟ ਕੀਤੇ ਗਏ ਨੇ। 14 ਤਰੀਕ ਨੂੰ ਵੋਟਾਂ ਪੈਣਗੀਆਂ, 8 ਤੋਂ ਤੇ 4 ਵਜੇ ਤੱਕ ਦਾ ਟਾਈਮ ਹੈ। ਮੈਂ ਇਹ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਵੀ ਫ੍ਰੀ ਹੈਂਡ ਆਪਣੀ ਜਿਹੜੀ ਹੈ ਦੁਸ਼ਮਣੀਬਾਜ਼ੀ ਤੋਂ ਉੱਪਰ ਉੱਠ ਕੇ, ਧੜੇਬਾਜ਼ੀ ਨੂੰ ਛੱਡ ਕੇ ਅਮਨ ਅਮਾਨ ਨਾਲ ਵੋਟਾਂ ਦਾ ਕੰਮ ਜਿਹੜਾ ਨਿਪਟੇ ਜਾਣ। ਬਿਲਕੁਲ ਜੀ, ਹਰ ਪੱਖੋਂ ਸੁਰੱਖਿਆ ਦੇ ਪ੍ਰਬੰਧ ਮੁਕੰਮਲ ਕੀਤੇ ਗਏ।
14 ਦਸੰਬਰ ਨੂੰ ਪੰਜਾਬ ਦੇ ਵਿੱਚ ਜ਼ਿਲਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਅੱਜ ਅੰਮ੍ਰਿਤਸਰ ਦੇ ਵਿੱਚ ਪੁਲਿਸ ਵੱਲੋਂ ਜਿਹੜੀਆਂ ਨੇ ਉਹ ਤਾਇਨਾਤੀਆਂ ਕੀਤੀਆਂ ਗਈਆਂ ਨੇ ਪੁਲਿਸ ਪਾਰਟੀਆਂ ਦੀਆਂ ਤੇ ਉਧਰ ਹੀ ਪੋਲਿੰਗ ਪਾਰਟੀਆਂ ਜਿਹੜੀਆਂ ਨੇ ਉਹਨਾਂ ਨੂੰ ਵੀ ਰਵਾਨਾ ਕੀਤਾ ਗਿਆ ਹੈ। ਇੱਥੇ ਇਹੀ ਸੰਦੇਸ਼ ਦਿੱਤਾ ਗਿਆ ਹੈ ਕਿ ਇਹ ਜਿਹੜੀਆਂ ਚੋਣਾਂ ਨੇ ਇਹ ਅਮਨ ਅਮਾਨ ਨਾਲ ਹੋਣੀਆਂ ਚਾਹੀਦੀਆਂ ਨੇ ਤੇ ਲੋਕਾਂ ਨੂੰ ਵੀ ਇਹੀ ਅਪੀਲ ਕੀਤੀ ਹੈ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪੰਜਾਬ ਦੀ ਗੱਲ ਕੀਤੀ ਜਾਵੇ ਤੇ ਸਹੀ ਪਾਰਟੀ ਨੂੰ ਚੁਣਿਆ ਜਾਵੇ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama।